ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਦੋਸਤੋ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਆਪਣੇ ਨਾਲ ਫੇਸਬੁੱਕ ਤੇ ਐਡ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਫੇਸਬੁੱਕ ਤੇ ਪੇਜ ਬਣਿਆ ਹੋਇਆ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਮਾਨਸਾ ਮੰਡੀ, ਜਿਹੜੀ ਰਮਦਿੱਤੇ ਵਾਲੀਆਂ ਕੈਂਚੀਆਂ ਦੇ ਨਾਲ ਹੀ ਜਿਹੜਾ ਸਰਕਾਰੀ ਹਸਪੀਟਲ ਆ ਉਹਦੇ ਨਾਲ ਗਰਾਊਂਡ ਆ ਦੋਸਤੋ। ਗਰਾਊਂਡ 'ਚ ਹਰ ਸ਼ੁੱਕਰਵਾਰ ਨੂੰ ਲੱਗਦੀ ਹੈ। ਸਾਹਮਣੇ ਕੈਮਰੇ 'ਚ ਤੁਹਾਨੂੰ ਇੱਕ ਮੱਝ ਨਜ਼ਰ ਆ ਰਹੀ ਹੈ, ਤੋਕੜ ਗੱਬਣ ਆ ਦੋਸਤੋ। ਤੋਕੜ ਗੱਬਣ ਦੀ ਬਹੁਤ ਡਿਮਾਂਡ ਆਉਂਦੀ ਹੈ। ਤੇ ਬਾਕੀ ਇੱਕ ਵਾਰ ਝੋਟੀ ਦਾ ਥਣ ਹਵਾਨਾ ਮੂੰਹ ਮੱਥਾ ਦਿਖਾ ਦੂੰਗਾ, ਬਾਕੀ ਸਾਰੀ ਡਿਟੇਲ ਬਾਈ ਤੋਂ ਪੁੱਛ ਦੂੰਗਾ ਤੇ ਬਾਈ ਦਾ ਨੰਬਰ ਵੀ ਮੈਂ ਦੋਸਤੋ ਸਕਰੀਨ ਤੇ ਲਾ ਦੂੰਗਾ। ਇੱਕ ਵਾਰ ਥਣ ਹਵਾਨਾ ਦੇਖ ਲਓ, ਨਿਖੜਵੇਂ ਲੱਗੇ ਨੇ ਚਾਰੇ ਥਣ, ਕੱਲਾ ਕੱਲਾ। ਕੱਦ ਕਾਠ ਬਹੁਤ ਆ ਦੋਸਤੋ ਝੋਟੀ ਦਾ। ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਕੀ ਨਾਮ ਆ ਬਾਈ?
ਮੇਘ ਸਿੰਘ ਮੇਘਾ।
ਮੇਘ ਸਿੰਘ ਮੇਘਾ, ਕਿਹੜੀ ਜਗ੍ਹਾ ਤੋਂ?
ਮਾਨਸਾ ਤੋਂ ਆ ਜੀ।
ਮਾਨਸਾ ਤੋਂ। ਵਪਾਰ ਦਾ ਹੀ ਕੰਮ ਆ ਬਾਈ?
ਵਪਾਰ ਦਾ ਹੀ ਕੰਮ ਆ।
ਕਿੰਨੀ ਕੁ ਦੇਰ ਹੋ ਗਈ ਕੰਮ ਕਰਦੇ ਨੂੰ?
ਹੋ ਗਏ 30-35 ਸਾਲ।
ਐਕਸਪੀਰੀਅੰਸ ਆ ਬਾਈ ਪੂਰਾ ਫਿਰ ਤਾਂ।
ਹਾਂਜੀ ਹਾਂਜੀ।
ਇਹ ਮੱਝ ਦੀ ਕੀ ਕੰਡੀਸ਼ਨ ਆ ਬਾਈ? ਇਹ ਕਿੰਨਵੇਂ ਸੂਏ ਸੂਈ ਹੋਈ ਆ?
ਇਹ ਮੱਝ ਤੀਜੇ ਸੂਏ ਹੈ ਜੀ।
ਕਿੰਨੇ ਚਿਰ ਦੀ ਗੱਭਣ?
ਤੋਕੜ ਗੱਬਣ ਹੈ, ਗੱਬਣ ਹੈ 3.5 ਮਹੀਨਿਆਂ ਦੀ, 9 ਕਿਲੋ ਦੁੱਧ ਹੈ।
3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, 9 ਕਿਲੋ ਦੁੱਧ, ਦੋਨੇ ਡੰਗ ਮਿਲਦੀ ਆ।
ਚੈੱਕ ਪਾਸ ਹੈ ਜੀ। ਹਾਂਜੀ, ਦੋਨੇ ਡੰਗ ਬੱਚੇ ਦੇ ਬੱਚਾ ਹੈਗਾ ਜੀ, ਕੱਟੀ ਹੈ, ਕੱਟੀ ਹੈ ਜੀ।
ਬੱਚਾ ਹੈਗਾ ਨਾਲ ਬਾਈ ਦੇ? ਕੀ ਆ ਬੱਚਾ ਇਹਦਾ? ਆ ਦੇਖ ਲਓ ਦੋਸਤੋ, ਨਾਲ ਕੱਟੀ ਹੈਗੀ ਆ, ਬੈਠੀ ਆ ਸਾਹਮਣੇ। ਤੀਜੇ ਕੁ ਸੂਏ ਆ ਬਾਈ ਕਹਿੰਦਾ। ਮੂੰਹ ਮੱਥਾ ਦੇਖ ਲਓ ਇੱਕ ਵਾਰੀ। 3.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, 9 ਕਿਲੋ ਦੁੱਧ ਤਿਆਰ ਹੈ। ਵਪਾਰ ਦਾ ਕੰਮ ਆ ਬਾਈ ਦਾ, ਮਾਨਸਾ ਹੀ ਰਹਿੰਦਾ। ਬਾਕੀ ਤੁਸੀਂ ਆਪਣੀ ਤਸੱਲੀ ਕਰਕੇ ਦੇਖਣਾ ਦੋਸਤੋ। ਇੱਕ ਵਾਰ ਥਣ ਹਵਾਨਾ ਦਿਖਾ ਦੇਣਾ ਤੇ ਬਾਕੀ ਝੋਟੀ ਤੋਰ ਕੇ ਦਿਖਾ ਦਾਂਗੇ। ਖੋਲੀ ਬਾਈ। ਬਣਾ ਦੇ।
ਬਣਾਈ 3.5 ਮਹੀਨਿਆਂ ਦੀ।
ਤੋਕੜ ਗੱਬਣ ਝੋਟੀ ਆ ਦੋਸਤੋ, ਤੀਜੇ ਕੁ ਸੂਏ ਦੱਸਦਾ ਬਾਈ। 3.5 ਮਹੀਨਿਆਂ ਦੀ ਗੱਬਣ ਆ, ਕਹਿੰਦਾ 9 ਕਿਲੋ ਦੁੱਧ ਆ, ਪਿੱਛੇ ਬੱਚਾ ਨਾਲ ਕੱਟੀ ਆ ਦੋਸਤੋ। ਕੱਦ ਕਾਠ ਬਹੁਤ ਆ ਝੋਟੀ ਦਾ, ਚੌੜੇ ਢਾਂਚੇ ਦੀ ਆ, ਪੂਰੇ ਉੱਚੇ ਕੱਦ ਕਾਠ ਦੀ ਆ, ਲੰਬੀ ਬਹੁਤ ਆ ਦੋਸਤੋ, ਬੇਲ ਬਹੁਤ ਆ ਝੋਟੀ ਦੀ। ਬਾਕੀ ਜਿਹਨੂੰ ਵੀ ਇਹ ਝੋਟੀ ਪਸੰਦ ਆਊਗੀ ਦੋਸਤੋ, ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਹੋ। 9 ਕਿਲੋ ਦੁੱਧ ਆ ਬਾਈ ਕਹਿੰਦਾ, ਨਾਲ ਕੱਟੀ ਆ, ਦੋਹੇ ਟਾਈਮ ਮਿਲਦੀ ਹੈ। ਤੇ ਬਾਕੀ ਰੇਟ ਇਹਦਾ ਬਾਈ ਤੋਂ ਕਨਫਰਮ ਕਰਾ ਦੇਣਾ। ਜਿਹਨੂੰ ਵੀ ਝੋਟੀ ਪਸੰਦ ਆਊਗੀ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਦੋਸਤੋ ਨੇੜ ਆ ਕੇ ਆਪਣੀ ਤਸੱਲੀ ਕਰਕੇ ਮੱਝ ਨੂੰ ਚੋ ਕੇ ਦੇਖ ਲਿਓ। ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ, ਬਾਕੀ ਨੇੜ ਆ ਕੇ ਤਸੱਲੀ ਕਰਕੇ ਤੇ ਖਰੀਦਣਾ ਤੁਸੀਂ ਆਪਣੀ ਤਸੱਲੀ ਨਾਲ ਹੈ। ਬਾਈ ਨੰਬਰ ਬੋਲ ਦਿਓ
9471190364।
ਇੱਕ ਵਾਰੀ, ਫੇਰ ਬੋਲ ਦਿਓ ਬਾਈ।
9471190364।
ਬਾਈ ਜੀ ਰੇਟ ਕਿੰਨਾ ਕਰਦੇ ਹੋ ਇਹਦਾ?
ਇਹਦਾ 65,000,
ਕਿੰਨੇ ਦੀ ਛੱਡ ਦੋਗੇ?
60,000
60,000 ਦੀ ਛੱਡ ਦੋਗੇ। ਆਹ ਝੋਟੀ ਦੀ ਕੰਡੀਸ਼ਨ ਵੀ ਦੱਸ ਦਿਓ ਬਾਈ।
ਇਹ ਤਾਜੀ ਸੂਈ ਹੋਈ ਆ ਬਾਈ?
ਇਹ ਤਾਜੀ ਸੂਈ ਹੈ 7 ਕੁ ਦਿਨਾਂ ਦੀ।
ਇਹ ਦੋਸਤੋ ਤਾਜੀ ਸੂਈ ਹੋਈ ਆ, ਬਾਈ ਕਹਿੰਦਾ 7 ਕੁ ਦਿਨਾਂ ਦੀ। ਬਹੁਤ ਚੌੜਾ ਜੋਸ਼ ਵਾਲਾ ਹਵਾਨਾ ਦੋਸਤੋ, ਮੋਟੇ ਮੁੱਢ ਵਾਲਾ ਥਣ ਲੱਗਿਆ, ਕੱਲਾ ਕੱਲਾ ਥਣ।
ਇਹਦੇ ਮਗਰ ਵੀ ਕੱਟੀ ਹੈ।
ਬਾਕੀ ਆਜੋ ਬਾਈ ਨਾਲ ਗੱਲਬਾਤ ਕਰਾ ਦੇਣਾ, ਬਾਕੀ ਤੋਰ ਕੇ ਦਿਖਾ ਦਾਂਗੇ। ਇਹ ਕਿੰਨਵੇਂ ਸੂਏ ਸੂਈ ਹੋਈ ਆ ਬਾਈ?
ਇਹ ਦੂਜੇ ਸੂਏ।
ਦੂਜੇ ਸੂਏ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
6-7 ਦਿਨ ਹੋ ਗਏ।
ਕਿੰਨਾ ਕੁ ਬੋਲਾ ਤਿਆਰ ਆ ਹੁਣ?
9 ਕਿਲੋ ਤਿਆਰ।
9 ਕਿਲੋ। ਇਹਦਾ ਰੇਟ ਕਿੰਨਾ ਕਰਦੇ ਆ?
ਇਹਦਾ ਰੇਟ ਤਾਂ ਜੀ 85 ਕਰਦੇ ਆ,
ਠੀਕ ਆ ਜੀ, ਕਿੰਨੇ ਦੀ ਛੱਡ ਦੋਗੇ?
80 80 ਦੀ ਛੱਡ ਦਾਂਗੇ।
80,000 ਦੀ।
ਮੇਲੇ ਦਾ ਮਾਹੌਲ ਵੇਖ ਕੇ।
ਬੱਚਾ ਕੀ ਆ ਬਾਈ ਨਾਲ ਦੀ?
ਕੱਟੀ ਹੈ ਮਗਰ।
ਖੋਲ ਕੇ ਦਿਖਾ ਦਿਓ ਬਾਈ ਪੂਰੀ।
ਮਾੜੀ ਹੈ ਤੇ ਘੁਮਾ ਦੀ
ਲੈ ਬਾਈ ਹੋਰਾਂ ਨੂੰ ਵੀ ਦੇਖੋ ਬਾਈ, ਸਪੈਸ਼ਲੀ ਘੁਮਾਇਆ ਕੈਮਰਾ ਬਾਈ ਹੋਣਾ ਕਿ ਨਹੀਂ।
ਦੇਖਿਓ ਜੀ।
ਦੂਜੇ ਸੂਏ ਝੋਟੀ ਆ ਦੋਸਤੋ, 4-5 ਦਿਨ ਦੀ ਸੂਈ ਹੋਈ ਆ। ਬਾਈ ਕਹਿੰਦਾ 9 ਕਿਲੋ ਬੋਲਾ ਤਿਆਰ ਆ, ਛੋਟੇ ਕੱਦ ਕਾਠ ਚ ਆ, ਚੌੜਾ ਜੋਸ਼ ਵਾਲਾ ਹਵਾਨਾ, ਮੋਟੇ ਮੁੱਢ ਵਾਲਾ ਥਣ ਆ ਦੋਸਤੋ, ਚਾਰੇ ਥਣ ਨਿਖੜਵੇਂ ਲੱਗੇ ਨੇ ਕੱਲੇ ਕੱਲੇ। ਬਾ ਕਮਾਲ ਆ ਬਾਈ। ਇਹ ਤਾਜੀ ਸੂਈ ਝੋਟੀ ਆ ਦੋਸਤੋ, ਜਿਹਨੂੰ ਵੀ ਪਸੰਦ ਆਊਗੀ ਤੁਸੀਂ ਬਾਈ ਨੂੰ ਕਾਲ ਕਰਕੇ ਝੋਟੀ ਖਰੀਦ ਸਕਦੇ ਹੋ। ਖਰੀਦਣੀ ਦੋਸਤੋ ਨੇੜ ਆ ਕੇ ਆਪਣੀ ਤਸੱਲੀ ਕਰਕੇ ਆ ਤੁਸੀਂ ਨੇ। ਤੇ ਨੰਬਰ ਮੈਂ ਬਾਈ ਦਾ ਲਾ ਦੇਣਾ ਸਕਰੀਨ ਤੇ। ਇੱਕ ਵਾਰ ਫੇਰ ਤੋਂ ਥਣ ਹਵਾਨਾ ਝੋਟੀ ਦਾ ਦਿਖਾ ਦਿੰਦਾ ਨੇੜ ਤੋਂ।
ਗੱਬਣਾ ਇਹ
ਗੱਭਣ ਆ।
ਫੁੱਟ ਵਾਂਗੂ 1 ਫੁੱਟ ਦੀ ਦੂਰੀ ਤੇ ਹੋਣਗੇ ਦੋਸਤੋ ਪਿਛਲੇ ਥਣ, ਛੋਟੇ ਕੱਦ ਕਾਠ ਚ ਆ, ਦੂਜੇ ਸੂਏ ਝੋਟੀ ਆ। ਬਾਕੀ ਰੇਟ ਬਾਈ ਨੇ ਦੱਸਤਾ। ਇੱਕ ਵਾਰ ਝੋਟੀ ਦਾ ਮੂੰਹ ਮੱਥਾ ਦਿਖਾ ਦੇਣਾ ਦੋਸਤੋ ਅੱਗੇ ਤੋਂ। ਮੂੰਹ ਮੱਥਾ ਦੇਖ ਸਕਦੇ ਹੋ ਦੋਸਤੋ, ਬਿਲਕੁਲ ਪਤਲੇ ਸਿੰਗਾਂ 'ਚ ਹੈ।
ਆ ਬੱਚਾ ਇਹਦਾ,
ਇੱਕ ਆ ਬੱਚਾ ਨਾਲ ਦੋਸਤੋ ਕੱਟੀ ਆ।
ਆ ਬੱਚਾ ਇਹਦਾ, ਕੱਟੀ ਹੈ।
ਆ 3 ਨੰਬਰ ਤੇ ਖੜੀ ਆ ਝੋਟੀ। ਇੱਕ ਇਹਦਾ ਮੂੰਹ ਮੱਥਾ ਦੇਖ ਲਓ
ਇਹ ਗੱਬਣ ਹੈ, ਵੱਡੀ ਹੈ।
ਤੇ ਇਹਦੀ ਡਿਟੇਲ ਵੀ ਮੈਂ ਬਾਈ ਤੋਂ ਪੁੱਛ ਦੂੰਗਾ।
ਆ ਲਿਆ
ਇਹ ਕਿੰਨਵੇਂ ਸੂਏ ਸੂੰਦੀ ਆ ਬਾਈ?
ਆਹ ਇਹ ਤੀਜੇ ਸੂਏ।
ਹਾਂਜੀ, 3 ਨੰਬਰ ਵਾਲੀ ਝੋਟੀ ਤੀਜੇ ਸੂਏ। ਕਿੰਨੇ ਕੁ ਦਿਨ ਕੱਢਦੀ ਆ?
ਬਸ 5-4 ਦਿਨ ਲਊ।
5-4 ਦਿਨ।
ਹਾਂ,
ਇਹਦਾ ਦੂਜੇ ਦਾ ਦੁੱਧ ਦਾ ਕਿੰਨਾ ਕਰ ਕੱਢ ਰਿਹਾ?
ਇਹ ਦੁੱਧ ਦਾ ਪਿਛਲੇ ਕਿਹੜੇ 15 ਲੀਟਰ ਦੁੱਧ ਕੱਢਿਆ ਨੇ।
15 ਕਿਲੋ। ਇਹਦਾ ਕਿੰਨਾ ਰੇਟ ਕਰਦੇ ਹੋ?
ਇਹਦਾ ਇੱਕ 20 ਕੱਢ ਦਿਆਂ, ਹੁਣ 17 ਤੋਂ ਬਾਹਰ ਦਿਓ ਦੁੱਧ।
ਅੱਛਾ ਜੀ, ਕਿੰਨੇ ਦੀ ਛੱਡ ਦੋਗੇ?
ਇੱਕ 10 ਦੀ ਛੱਡ ਦਿਆਂਗੇ।
1.10 ਦੀ। ਖੋਲ ਕੇ ਦਿਖਾ ਦਿਓ ਜੀ। ਤੀਜੇ ਸੂਏ ਸੂੰਦੀ ਆ ਦੋਸਤੋ ਝੋਟੀ, 5-4 ਦਿਨ ਕੱਢਦੀ ਆ ਸੂਣ ਚ। ਪੂਰੇ ਕੱਦ ਕਾਠ ਦੀ ਆ ਦੋਸਤੋ, ਚੌੜਾ ਢਾਂਚਾ, ਮੋਟੇ ਮੁੱਢ ਵਾਲੇ ਥਣ ਲੱਗੇ ਨੇ ਦੋਸਤੋ, ਚਾਰੋਂ ਥਣ ਨਿਖੜਵੇਂ ਲੱਗੇ ਨੇ ਪੂਰੀ ਦੂਰੀ ਤੇ। ਬਾ ਕਮਾਲ ਆ ਬਾਈ, ਪੂਰੀ ਜਾਨ ਵਾਲੀ ਝੋਟੀ ਆ ਦੋਸਤੋ। ਸਿੰਗ ਜ਼ਰੂਰ ਖੁੱਲਾ ਥੋੜਾ ਜਿਹਾ। ਬਾਈ ਕਹਿੰਦਾ 15 ਕਿਲੋ ਦਾ ਰਿਕਾਰਡ ਰਿਹਾ ਪਿਛਲੇ ਸੂਏ ਦਾ, ਐਤਕੀ 16-17 ਕਿਲੋ ਦੀ ਉਮੀਦ ਹੈ ਇਹ ਝੋਟੀ ਤੋਂ ਵੀ 16-17 ਕਿਲੋ ਦੁੱਧ ਕੱਢ ਦੂਗੀ। ਬਾਕੀ ਜਿਹਨੂੰ ਵੀ ਪਸੰਦ ਆਊਗੀ ਦੋਸਤੋ, ਤੁਸੀਂ ਨੇੜ ਆ ਕੇ ਆਪਣੀ ਤਸੱਲੀ ਕਰਕੇ ਝੋਟੀ ਖਰੀਦ ਸਕਦੇ ਹੋ। ਨੰਬਰ ਮੈਂ ਬਾਈ ਹੋਰਾਂ ਦਾ ਵਾਰ-ਵਾਰ ਕਹਿਣਾ ਹੁੰਦਾ ਵੀ ਮੈਂ ਸਕਰੀਨ ਤੇ ਲਾ ਦੇਣਾ। ਬਾਕੀ ਖਰੀਦਣੀ ਦੋਸਤੋ ਤੁਸੀਂ ਆਪਣੀ ਤਸੱਲੀ ਨਾਲ ਆ, ਨੇੜ ਆ ਕੇ ਆਪਣੀ ਨਿਰਖ ਪਰਖ ਨਾਲ ਡੰਗਰ ਖਰੀਦਣਾ ਹੁੰਦਾ। ਵੀਡੀਓ ਦੇ ਮਾਧਿਅਮ ਰਾਹੀਂ ਜਾਨਵਰ ਦਾ ਇੱਕ ਆਈਡੀਆ ਮਿਲ ਜਾਂਦਾ ਹੈ। ਇੱਕ ਆਹ ਝੋਟੀ ਆ ਦੋਸਤੋ, ਇਹਦੀ ਕੰਡੀਸ਼ਨ ਪੁੱਛਦੇ ਆ। ਇੱਕ ਵਾਰੀ ਇਹਦਾ ਮੂੰਹ ਮੱਥਾ ਤੇ ਥਣ ਹਵਾਨਾ ਮੈਂ ਦਿਖਾ ਦਿੰਦਾ।
ਬਿਲਕੁਲ ਕੁੰਡੇ ਸਿੰਗਾਂ 'ਚ ਆ ਦੋਸਤੋ। ਆ ਬਾਈ ਸ਼ਰਨੀ ਨਾਲ ਕਰਾ ਦੇਣਾ ਦੋਸਤੋ ਗੱਲਬਾਤ, ਪਹਿਲਾਂ ਵੀ ਇਹਨਾਂ ਦੇ ਵੀਡੀਓ ਚੱਲਦੇ ਨੇ ਆਪਣੇ ਚੈਨਲ ਤੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਆ?
ਠੀਕ ਠਾਕ। ਇਹਦਾ ਸਰਨੀ ਇਹਦੀ ਕੀ ਕੰਡੀਸ਼ਨ ਆ ਝੋਟੀ ਦੀ ਬਾਈ?
ਇਹ ਵੀਰੇ ਤੋਕੜ ਗੱਭਣ ਹੈਗੀ, 4.5 ਮਹੀਨੇ ਗੱਭਣ, 8 ਕਿਲੋ ਦੁੱਧ ਹੈ, ਭਲੂਣ ਆ।
ਤੋਕੜ ਗੱਬਣ, ਪਲੂਣ ਸੂਈ ਹੋਈ ਆ ਬਾਈ। ਦੰਦਾਂ 'ਚ ਤਾਂ ਨਹੀਂ ਪਤਾ ਕਿਵੇਂ ਆ?
ਨਾ ਇਹ ਦੰਦਾਂ 'ਚ ਨਹੀਂ।
ਅੱਛਾ, ਦੰਦ ਨਹੀਂ ਦੇਖੇ।
ਨਾ ਨਾ
ਬੱਚਾ ਹੈਗਾ ਨਾਲ ਇਹਦਾ?
ਨਾ ਬਾਈ, ਬੱਚਾ ਨਹੀਂ ਹੈਗਾ।
ਕਾਹਤੇ ਮਿਲਦੀ ਆ ਫਿਰ?
ਇਹ ਪਹਾੜੇ ਤੇ ਮਿਲਦੀ ਆ।
ਪਾੜੇ ਦੇ ਠੰਡੀ, ਟੀਕਾ ਵਗੈਰਾ ਨਹੀਂ ਲੈਂਦੀ।
ਨਾ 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 ਨਾ।
ਕਿੰਨਾ ਦੁੱਧ ਆ ਬਾਈ?
8 ਕਿਲੋ ਜੀ।
8 ਕਿਲੋ। ਕੀ ਰੇਟ ਕਰਦੇ ਹੋ ਇਹਦਾ?
ਇਹਦਾ ਮੁੱਲ ਬਾਈ 65,000 ਕਰਦੇ ਆ, 60 ਦੇ ਇੱਟ ਬਿੱਟ ਛੱਡਾਂ।
ਕਿੰਨੇ ਦੀ ਛੱਡ ਦੋਗੇ? ਅੱਛਾ, ਤੁਸੀਂ ਨੰਬਰ ਬੋਲ ਦਿਓ ਆਪਣਾ।
82648 88384, 82648 88384।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ। ਵਪਾਰ ਦਾ ਹੀ ਕੰਮ ਆਪਣਾ, ਬਾਹਰ ਅਦਰ ਸਟੇਟ ਵੀ ਭੇਜ ਦੇਣੇ ਜਾਨਵਰ, ਗੱਡੀ ਗੁੱਡੀ ਦਾ ਸਾਰਾ ਪ੍ਰਬੰਧ।
ਹਾਂ ਬਾਈ, ਵਪਾਰ। ਹਾਂ ਜੀ, ਹਾਂ ਹਾਂ, ਸਾਰਾ ਪ੍ਰਬੰਧ ਮਿਲੂਗਾ ਵੀਰੇ ਵਪਾਰੀ ਨੂੰ, ਰਹਿਣ ਬਹਿਣ ਦਾ ਸਾਰਾ ਕੁਛ।
ਠੀਕ ਆ ਦੋਸਤੋ, ਆਹ ਝੋਟੀ ਆ ਸਾਹਮਣੇ ਭਲੂਣ ਸੂਈ ਹੋਈ, ਥਣ ਹਵਾਨਾ ਨੇੜ ਤੋਂ ਦਿਖਾ ਦਿੰਦਾ। 4.5 ਮਹੀਨਿਆਂ ਦੀ ਗੱਭਣ ਬਾਈ, 4.5 ਮਹੀਨਿਆਂ ਦੀ ਗੱਭਣ ਆ ਦੋਸਤੋ।
4.5
8-9 ਕਿਲੋ ਦੁੱਧ ਆ ਬਾਈ ਕਹਿੰਦਾ। ਖੋਲੀ ਬਾਈ ਇਹਨੂੰ ਵੀ
ਤੋਰੀ।
ਇੱਕ ਵਾਰੀ ਖੋਲ ਕੇ ਦਿਖਾ ਦੇਣਾ ਦੋਸਤੋ। ਬਾਕੀ ਬਾਈ ਕਹਿੰਦਾ ਅਦਰ ਸਟੇਟ ਤੋਂ ਕਿਸੇ ਬਾਹਰ ਨੇ ਜਾਨਵਰ ਖਰੀਦਣ ਆਉਣਾ, ਖਾਸ ਮਾਨਸਾ 'ਚ ਹੀ ਰਹਿੰਦਾ ਬਾਈ, ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ ਕਹਿੰਦਾ ਜਿਹੜੇ ਬਾਹਰ ਤੋਂ ਵਪਾਰੀ ਆਉਣਗੇ।
ਕੀ ਮੁੱਲ ਕਰਿਆ ਵੀ ਇਹਦਾ? ਇਹਦਾ ਬਈ ਮੁੱਲ 65,000 ਆ, 60,000 ਦੇ ਦੇ। 4.5 ਮਹੀਨੇ ਗੱਭਣ, 8 ਕਿਲੋ ਦੁੱਧ।
ਤੇ ਬਾਕੀ ਸਾਫ ਸੁਥਰਾ ਕੰਮ ਕਰਦਾ ਬਾਈ, ਇੱਕ ਨੰਬਰ ਦਾ। ਭਲੂਣ ਸੂਈ ਹੋਈ ਆ ਝੋਟੀ ਦੋਸਤੋ, ਬਿਲਕੁਲ ਕੁੰਡੇ ਸਿੰਗਾਂ 'ਚ ਹੈ। ਵਧੀਆ ਸੋਹਣਾ ਮੁੱਠੀ ਵਾਲਾ ਥਣ ਲੱਗਿਆ, ਚਾਰੇ ਕੱਲੇ ਕੱਲੇ ਥਣ ਨੇ, ਨਿਖੜਵੇਂ ਲੱਗੇ ਨੇ। ਕੱਦ ਕਾਠ ਬਹੁਤ ਆ ਦੋਸਤੋ ਝੋਟੀ ਦਾ। 8 ਕਿਲੋ ਦੁੱਧ ਬਾਈ ਕਹਿੰਦਾ ਇਸ ਟਾਈਮ ਰੈਡੀ ਹੈ, 4.5 ਮਹੀਨਿਆਂ ਦੀ ਗੱਭਣ ਆ ਦੋਸਤੋ। 60,000 ਦੇ ਹੇਰ ਫੇਰ ਦੇ ਵਿੱਚ ਬਾਈ ਕਹਿੰਦਾ ਝੋਟੀ ਆਪਾਂ ਇਹ ਛੱਡ ਦਾਂਗੇ। ਜਿਹਨੂੰ ਵੀ ਪਸੰਦ ਆਊਗੀ ਝੋਟੀ ਦੋਸਤੋ, ਗੱਲਬਾਤ ਕਰਕੇ ਬਾਈ ਦਾ ਨੰਬਰ ਲਾ ਦੂੰਗਾ ਸਕਰੀਨ ਤੇ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਇਹ ਝੋਟੀ ਖਰੀਦ ਸਕਦੇ ਹੋ। ਇੱਕ ਵਾਰ ਮੂੰਹ ਮੱਥਾ ਫੇਰ ਦਿਖਾ ਦੇਣਾ ਦੋਸਤੋ ਝੋਟੀ ਦਾ, ਬਿਲਕੁਲ ਕੁੰਡੇ ਸਿੰਗਾਂ 'ਚ ਆ।
ਹਾਂਜੀ, ਕਿਹੜਾ ਇਲਾਕਾ ਤੁਹਾਡਾ ਜੀ? ਬੋਲੋ ਜੀ।
ਉਹ ਦੇ ਤਾਂ ਦਿੱਤੀ ਹੁਣ, ਉਹਨੇ ਦੇਤੀ।
ਕਿੰਨੇ? ਹੈ ਨਹੀਂ।
ਇੱਕ ਵਾਰ ਸਾਰੀਆਂ ਝੋਟੀਆਂ ਦਿਖਾ ਦੇਣਾ ਦੋਸਤੋ। ਇਹਨਾਂ 'ਚ ਦੋ ਝੋਟੀਆਂ ਤਾਂ ਗੱਭਣ ਨੇ, ਚੈੱਕ ਪਾਸ, 4 ਨੰਬਰ ਵਾਲੀ ਤੇ ਪਹਿਲੀ ਆਹ ਝੋਟੀ ਖੜੀ ਆ ਜਿਹੜੀ 3 ਨੰਬਰ ਤੇ ਦਿਖਾਈ ਦੀ ਦੋਸਤੋ, ਇਹ 2-4 ਦਿਨ ਲੈਂਦੀ ਆ ਸੂਣ 'ਚ। ਉਹ ਝੋਟੀ ਦੂਜੇ ਸੂਏ ਸੂਈ ਹੋਈ ਆ। ਆਹ ਝੋਟੀ ਜਿਹੜੀ 1 ਨੰਬਰ ਤੇ ਦਿਖਾਈ ਦੀ ਦੋਸਤੋ, ਇਹ ਤੋਕੜ ਗੱਭਣ ਆ, ਇਹਦੇ ਨਾਲ ਬੱਚਾ ਹੈਗਾ ਦੋਸਤੋ, ਕੱਟੀ ਆ, ਉਹਦੇ ਨਾਲ ਬੱਚਾ ਨਹੀਂ ਹੈਗਾ ਝੋਟੀ ਨਾਲ, ਠੰਡੀ ਪਹਾੜੇ ਤੇ ਮਿਲਦੀ ਆ। ਇਹਨਾਂ ਚਾਰੇ ਝੋਟੀਆਂ ਚੋਂ ਕੋਈ ਵੀ ਝੋਟੀ ਕਿਸੇ ਵੀ ਵੀਰ ਨੂੰ ਪਸੰਦ ਆਉਂਦੀ ਆ ਦੋਸਤੋ, ਨੰਬਰ ਬਾਈ ਹੋਰਾਂ ਦਾ ਮੈਂ ਸਕਰੀਨ ਤੇ ਲਾ ਦੂੰਗਾ, ਬਾਈ ਨਾਲ ਤੁਸੀਂ ਗੱਲਬਾਤ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।